ਆ ਨੁਕਸਾਨ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵੱਡਾ ਹੋ ਗਿਆ ਔਰ ਗੁੱਜਰ ਪਰਿਵਾਰ ਦੀ ਜਿਹੜੀ ਪਰਾਲੀ ਆ, ਗੁੱਜਰਾਂ ਨੇ ਆਪਣੇ ਪਸ਼ੂਆਂ ਵਾਸਤੇ ਪਰਾਲੀ ਇਕੱਠੀ ਕੀਤੀ ਸੀ, ਅੱਗ ਲੱਗੀ ਆ ਜਾਂ ਅੱਗ ਲਗਾਈ ਗਈ ਆ, ਇਹਦੇ ਬਾਰੇ ਪੂਰੀ ਗੱਲਬਾਤ ਕਰਦੇ ਆ। ਜਿਵੇਂ ਗੁੱਜਰ ਬਰਾਦਰੀ ਦੇ ਕੁਝ ਭਰਾ ਕਹਿ ਰਹੇ ਆ ਜਿਸ ਦਾ ਨੁਕਸਾਨ ਹੋਇਆ, ਉਹ ਕਹਿ ਰਿਹਾ ਕਿ ਮੇਰੀ ਪਰਾਲੀ ਦੇ ਕੋਲ ਕੋਈ ਬੀੜੀ ਪੀ ਰਿਹਾ ਸੀ ਔਰ ਜਿਸ ਕਰਕੇ ਉਹ ਅੱਗ ਲੱਗੀ ਆ ਔਰ ਬੀੜੀ ਪੀਣ ਵਾਲਾ ਪਹਿਲਾਂ ਹੀ ਜਦੋਂ ਅੱਗ ਲੱਗੀ ਆ ਤਾਂ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਜਿਸ ਦੀ ਪਰਾਲੀ ਸੀ ਉਸ ਨੂੰ ਆਵਾਜ਼ ਨਹੀਂ ਮਾਰੀ ਔਰ ਉਸਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਉਹਨਾਂ ਨੇ ਆ ਕੇ ਵੇਖਿਆ ਤਾਂ ਦੌੜ ਗਏ ਆ। ਇਸ ਬਾਰੇ ਫਿਰ ਦੁਬਾਰਾ ਗੱਲ ਕਲੀਅਰ ਕਰਦੇ ਆ ਕਿ ਕੀ ਕਹਿਣਾ ਉਸ ਭਰਾ ਦਾ। ਇਹ ਅੱਗ ਦੇ ਨਾਲ ਪਰਾਲੀ ਜਿਹੜੀ ਆ ਉਹ ਸੜ ਗਈ ਆ। ਸਾਈਡ ਤੇ ਹੋ ਜਾ ਮੇਰਾ ਭਰਾ। ਭਰਾ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜੂਰ ਅਲੀ ਹੈ ਜੀ।
ਕਿਹੜਾ ਪਿੰਡ ਕਿਹੜਾ ਏ?
ਚਨੋਲੀ ਬਾਂਗਰ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਦੋ ਢਾਈ ਲੱਖ ਰੁਪਏ ਦਾ ਹੋ ਗਿਆ ਜੀ।
ਦੋ ਢਾਈ ਲੱਖ ਦਾ?
ਜੀ।
ਤੇ ਇਹ ਕੀ ਕਾਰਨ ਕੀ ਬਣਿਆ?
ਇਹ ਕਾਰਨ ਸਰ ਸਾਡੇ ਪੜੋਸੀ ਹੈ ਗਵਾਂਢੀ ਸਾਈ, ਉਹਦਾ ਮੁੰਡਾ ਕਈ ਵਾਰੀ ਅੱਗੇ ਬੀੜੀ ਪੀਂਦੇ ਆ। ਮੈਂ ਮਨਾ ਕੀਤਾ, ਮੈਂ ਕਿਹਾ ਬੀੜੀ ਨਾ ਪੀ ਕਰ, ਸਾਡਾ ਪਰਾਲੀ ਹੈ, ਡੰਗਰਾਂ ਦਾ ਰਾਸ਼ਨ ਹੈ ਸਾਡਾ, ਇੱਥੇ ਨਾ ਬੀੜੀਆਂ ਪੀਏ ਕਰ। ਉਹਦੇ ਕਹਿਣ ਬਾਵਜੂਦ ਵੀ ਉਹ ਹਟਦਾ ਨਹੀਂ ਸੀ, ਬੀੜੀਆਂ ਪੀਂਦਾ ਸੀ ਚੋਰੀ ਇੱਥੇ ਲੁਕ ਲੁਕ ਕੇ ਆ ਕੇ। ਅੱਜ ਅਸੀਂ ਡੰਗਰ ਚਾਰ ਕੇ ਲੈ ਕੇ ਪਹੁੰਚੇ ਆ ਤੇ ਸਾਡੇ ਤੋਂ ਪਹਿਲਾਂ ਹੀ ਮਤਲਬ ਅੱਗ ਲਾਤੀ ਸੀ ਉਹਨੇ। ਬੀੜੀ ਪੀ ਬੀੜੀ ਪੀ ਕੇ ਅੱਗ ਲਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਡਿਆ, ਅੱਗ ਤੋਂ ਬੁਝੀ ਨਹੀਂ ਗਈ। ਜਦੋਂ ਅਸੀਂ ਪਿੱਛੇ ਅਸੀਂ ਉਹ ਟਾਮੇ ਫੜੇ ਦੇ ਸੀ ਉਹਨਾਂ ਨੇ ਸਫੇਦੇ ਹੱਥ 'ਚ, ਸਾਰਾ ਪਰਿਵਾਰ ਪੇਦਾ ਸੀ ਪਰਾਲੀ ਦਾ ਅੱਗ ਬੁਝਾਉਣ।
ਤੁਸੀਂ ਕਿਵੇਂ ਵੇਖਿਆ?
ਉਹ ਜਿਸ ਟਾਈਮ ਅਸੀਂ ਆਏ ਉਸ ਟਾਈਮ ਉਹ ਭੱਜ ਗਏ ਇੱਥੋਂ ਪਰਾਲੀ ਛੱਡ ਕੇ।
ਤੁਹਾਡੇ ਨਾਲ ਉਹਨਾਂ ਦਾ ਮੇਲ ਹੋਇਆ?
ਜੀ।
ਤੇ ਫਿਰ ਹੁਣ ਤੁਸੀਂ ਜਦੋਂ ਉਹ ਲੱਗੇ ਹੋਏ ਸੀ ਬੁਝਾਉਣ, ਫਿਰ ਦੁਬਾਰਾ ਕਿਉਂ ਛੱਡ ਕੇ ਦੌੜ ਗਏ?
ਇਸ ਛਾਣਬੀਨ ਕਰ ਸਕਦੇ ਸਰ ਤੁਸੀਂ।
ਨਹੀਂ, ਜਦੋਂ ਤੁਸੀਂ ਵੇਖਿਆ ਮੌਕੇ ਤੇ ਕਿ ਦੁਬਾਰਾ ਉਥੋਂ ਭੱਜ ਗਏ ਹੋ?
ਹਾਂ, ਮੈਂ ਕਿਹਾ ਤੁਸੀਂ ਅੱਗ ਕਿਉਂ ਲਾਈ? ਕਹਿੰਦਾ ਅਸੀਂ ਨਹੀਂ ਅੱਗ ਲਾਈ, ਅੱਗ ਸੜਕ ਵੱਲੋਂ ਆਈ ਹੈ। ਅਸੀਂ ਉਹ ਕਈ ਵਾਰੀ ਬੀੜੀ ਪੀਂਦੇ ਸਾਡੇ ਪਰਾਲੀ ਦੇ ਵਿੱਚ ਵੇਖਿਆ ਇਹਨੂੰ, ਚੋਰੀ ਬੀੜੀ ਪੀਂਦਾ ਉਹ।
ਅੱਛਾ, ਪਹਿਲਾਂ ਵੀ ਤੁਸੀਂ ਵੇਖਿਆ?
ਪਹਿਲਾਂ ਮੈਨੂੰ ਮਨਾ ਜੀ, ਇੱਕ ਵਾਰੀ ਮੈਂ ਮਨਾ ਕੀਤਾ, ਚੋਰੀ ਬੀੜੀਆਂ ਪੀਂਦਾ ਉਹ।
ਈਸਾਈ ਬਰਾਦਰੀ ਦੇ ਆ? ਪਹਿਲਾਂ ਵੀ ਪੀਂਦਾ ਸੀ?
ਜੀ, ਪਹਿਲਾਂ ਵੀ ਕਈ ਵਾਰ ਮਨਾ ਕੀਤਾ, ਮੈਂ ਕਿਹਾ ਵੀ ਸਾਡੇ ਡੰਗਰਾਂ ਦਾ ਇਹ ਰਾਸ਼ਨ ਹੈ, ਇੱਥੇ ਨਾ ਬੀੜੀਆਂ ਪੀ ਕੇ, ਸੁੱਕੀ ਪਰਾਲੀ ਹੈ, ਇਹ ਧਮਾਕਾ ਹੈ।
ਤੇ ਫਿਰ ਨੁਕਸਾਨ ਜਿਹੜਾ ਉਹ ਵੱਡਾ ਹੋ ਗਿਆ।
ਨੁਕਸਾਨ ਸਰ।
ਪਸ਼ੂ ਕਿੰਨੇ ਕੁ ਤੇਰੇ ਕੋਲ?
ਪਸ਼ੂ ਸਰ ਪੰਜਾਹ ਕੁ ਹੈ।
ਪੰਜਾਹ ਡੰਗਰਾਂ ਦੀ ਜਿਹੜੀ ਪਰਾਲੀ ਆ ਉਹ ਸੜ ਗਈ।
ਜੀ।
ਤਾਂ ਹੁਣ ਅੱਗੇ ਗੁਜ਼ਾਰਾ ਕਿੱਦਾਂ?
ਅੱਗੇ ਸਰ ਦੇਖੋ ਤੁਹਾਡੇ ਸਾਹਮਣੇ ਇਹ ਪਰਾਲੀ ਖਤਮ ਹੋ ਗਈ, ਕੀ ਜੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ? ਤੇ ਗੱਡੀਆਂ ਨੇ ਆ ਕੇ ਮੌਕੇ ਤੇ ਅੱਗ ਬੁਝਾਈ ਜਾਂ ਹੁਣ ਕਿੱਥੇ ਗਈਆਂ ਗੱਡੀਆਂ?
ਬੜਾ ਜ਼ੋਰ ਲਾਇਆ।
ਬੜਾ ਜ਼ੋਰ ਲਾਇਆ ਸਰ, ਅੱਗ ਕੰਟਰੋਲ ਨਹੀਂ ਹੋਈ ਉਹਨਾਂ ਦਾ ਗੱਡੀਆਂ ਤੋਂ, ਚੱਲ ਗਏ।
ਹਵਾ ਜ਼ਿਆਦਾ ਹੋਣ ਕਰਕੇ।
ਹਵਾ ਜ਼ਿਆਦਾ ਹੋਣ ਕਰਕੇ ਚੱਲ ਗਏ ਆ।
ਪਾਣੀ ਪਾਣੀ ਮੌਕਾ, ਗੱਡੀਆਂ ਦਾ ਕੀ ਕਰਦੇ ਵਿਚਾਰੇ?
ਅੱਛਾ, ਪਾਣੀ ਜਿਹੜਾ ਫਾਇਰ ਬ੍ਰਿਗੇਡ ਦਾ ਮੁੱਕਿਆ। ਔਰ ਦੱਸਦੇ ਆ ਕਿ ਇੱਥੇ ਇੱਕ ਨਜ਼ਦੀਕ ਈਸਾਈ ਬਰਾਦਰੀ ਦਾ ਘਰ ਏ, ਜਿਸ ਕਰਕੇ ਦੱਸਦੇ ਆ ਕਿ ਇਹਨਾਂ ਦੇ ਨੌਜਵਾਨ ਕੋਈ ਬੀੜੀਆਂ ਜਿਹੜੀਆਂ ਉਹ ਪੀਂਦੇ ਆ ਤੇ ਜੋ ਇਹਨਾਂ ਵੱਲੋਂ ਕਿਹਾ ਜਾ ਰਿਹਾ, ਜਿਸ ਦੀ ਪਰਾਲੀ ਨੂੰ ਅੱਗ ਲੱਗੀ, ਉਹ ਕਿਹਾ ਜਾ ਰਿਹਾ ਕਿ ਮੇਰੀ ਪਰਾਲੀ ਨੂੰ ਅੱਗ ਤਾਂ ਲੱਗੀ ਹੈ ਕਿ ਉਹ ਬੀੜੀ ਪੀਤੀ ਆ ਉਸਨੇ। ਹੁਣ ਪੁਲਿਸ ਨੂੰ ਕੰਪਲੇਂਟ ਲਿਖਾਉਂਦੇ ਆ, ਪੁਲਿਸ ਕੀ ਕਰਦੀ ਆ ਅੱਗੇ ਕਾਰਵਾਈ, ਤਾਂ ਫਿਰ ਉਹ ਬੰਦਾ ਜਿਹੜਾ ਵਾ ਉਹ ਮੌਕੇ ਤੇ ਹੋਵੇਗਾ ਨਹੀਂ ਹੋਵੇਗਾ, ਤਾਂ ਕਾਰਨ ਕੀ ਨਿਕਲਦਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਬਣ ਗਿਆ। ਇਹ ਤਫਤੀਸ਼ ਹੋਵੇਗੀ ਕਿ ਵਾਕਈ ਇਹ ਕਾਰਨ ਬਣਿਆ। ਔਰ ਦੱਸ ਦਈਏ ਕਿ ਇਸ ਵੇਲੇ ਨੁਕਸਾਨ ਜਿਹੜਾ ਬਹੁਤ ਵੱਡਾ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਹੋ ਕੇ ਇਹ ਤਸਵੀਰਾਂ ਜਿਹੜੀਆਂ ਕਵਰ ਕੀਤੀਆਂ ਜਾਣ। ਔਰ ਇੱਕ ਧੜ ਪਰਾਲੀ ਦੀ ਜਿਸ ਦਾ ਦੋ ਢਾਈ ਲੱਖ ਦਾ ਨੁਕਸਾਨ ਦੱਸਦੇ ਆ, ਕਿ ਹੋ ਗਿਆ ਔਰ ਬਹੁਤ ਵੱਡਾ ਨੁਕਸਾਨ ਹੈ। ਔਰ ਪਸ਼ੂਆਂ ਵਾਸਤੇ ਜਿਹੜੀ ਪਰਾਲੀ ਗੁੱਜਰ ਭਾਈਚਾਰੇ ਵੱਲੋਂ ਇਕੱਠੀ ਕੀਤੀ ਜਾਂਦੀ ਹੈ, ਤਾਂ ਲਗਾਤਾਰ ਉਹ ਪਰਾਲੀ ਜਿਹੜੀ ਹੈ ਇਸ ਵੇਲੇ ਲੂਹ ਲੂਹ ਕਰਕੇ ਸੜ ਰਹੀ ਹੈ ਔਰ ਪਰਿਵਾਰ ਵੱਲੋਂ, ਸਕੇ ਸੰਬੰਧੀਆਂ ਵੱਲੋਂ, ਰਿਸ਼ਤੇਦਾਰੀਆਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਪਰਾਲੀ ਜਿਹੜੀ ਆ ਉਹ ਬਚਾਈ ਜਾਵੇ, ਅੱਗ ਜਿਹੜੀ ਆ ਉਹ ਬੁਝਾਈ ਜਾਵੇ। ਤਾਂ ਹੁਣ ਗੱਲਬਾਤ ਫਿਰ ਅਫਸਰਾਂ ਨਾਲ ਕਰਦੇ ਆ ਕਿ ਕੀ ਕਹਿਣਾ ਇਹਨਾਂ ਦਾ, ਕਿ ਇਹਨਾਂ ਨੂੰ ਕਿਸੇ ਦਾ ਨਾਂ ਲਿਖਾਇਆ ਹੋਣਾ, ਨਹੀਂ ਲਿਖਾਇਆ, ਕੀ ਅੱਗੇ ਬਣਦੀ ਆ ਕਾਰਵਾਈ, ਫਿਰ ਗੱਲਬਾਤ ਕਰਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਕਿਆ ਮਾਮਲਾ ਕੀ ਹੈ, ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਦੋ ਵੱਜ ਕੇ ਵੀਹ ਮਿੰਟ ਤੇ ਹੈਲਪਲਾਈਨ ਇੱਕ ਸੌ ਬਾਰਾਂ ਤੇ ਕੰਪਲੇਂਟ ਪਈ ਆ ਕਿ ਪਿੰਡ ਝੜੋਲੀ ਬਾਂਗਰ ਵਿਖੇ ਜਿਹੜੀ ਉਹ ਅੱਗ ਲੱਗੀ ਆ ਜੀ ਗੁੱਜਰਾਂ ਦੀ ਪਰਾਲੀ ਨੂੰ, ਤੇ ਅਸੀਂ ਮੌਕੇ ਤੇ ਆਏ ਆ। ਆਣ ਕੇ ਜਦੋਂ ਅਸੀਂ ਵੇਖਿਆ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਬੁਝਾ ਰਹੀ ਸੀ। ਜ਼ਿਆਦਾ ਅੱਗ ਹੋਣ ਕਰਕੇ ਦੂਸਰੀ ਗੱਡੀ ਨੂੰ ਪਠਾਨਕੋਟ ਤੋਂ ਬੁਲਾਇਆ ਗਿਆ। ਉਹ ਵੀ ਗੱਡੀ ਜਿਹੜੀ ਆ ਉਹ ਇੱਥੇ ਆਈ ਆ, ਉਹਨੇ ਵੀ ਆਣ ਕੇ ਅੱਗ ਬੁਝਾਈ ਆ। ਫਿਰ ਕਾਫੀ ਦੇਰ ਜਿਹੜੀ ਉਹ ਲਾਗੇ ਮੋਟਰ ਹੋਣ ਕਰਕੇ ਉਹਦਾ ਪਾਣੀ ਗੱਡੀ ਵਿੱਚ ਪਾਇਆ ਗਿਆ ਤੇ ਪ੍ਰੈਸ਼ਰ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਫਿਰ ਦੁਬਾਰਾ ਲਾਈਟ ਚਲੀ ਗਈ ਆ, ਲਾਈਟ ਜਾਣ ਕਰਕੇ ਪਾਣੀ ਦੀ ਕਮੀ ਹੋ ਗਈ ਆ। ਫਿਰ ਗੱਡੀਆਂ ਦੁਬਾਰਾ ਪਾਣੀ ਲੈਣ ਵਾਸਤੇ ਜਿਹੜੀਆਂ ਚਲੇ ਗਈਆਂ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ?
ਅੱਗ ਲੱਗਣ ਦਾ ਕਾਰਨ ਘਰ ਵਾਲਿਆਂ ਨੂੰ ਕਹਿ ਰਿਹਾ ਵੀ ਜਿਹੜੇ ਗੁਆਂਢ ਘਰ ਆ ਉਹਨਾਂ ਦਾ ਮੁੰਡਾ ਬੀੜੀਆਂ ਪੀਂਦਾ ਤੇ ਉਹਨੇ ਬੀੜੀ ਪੀ ਕੇ ਸੁੱਟੀ ਆ ਤਾਂ ਅੱਗ ਲੱਗੀ ਆ ਜੀ। ਤੇ ਜਦੋਂ ਇਹ ਘਰ ਗਏ, ਉਸ ਘਰ ਵਿੱਚ ਔਰਤਾਂ ਹੀ ਨੇ ਤਿੰਨ, ਬੰਦਾ ਸਾਨੂੰ ਕੋਈ ਨਹੀਂ ਮਿਲਿਆ ਜੀ, ਕਿਉਂਕਿ ਉਹ ਬੰਦਾ ਇੱਕ ਦਾ ਜਨਾਨੀ ਦਾ ਔਰਤਾਂ ਮਿਲ ਕੇ ਕੜੀ ਜਿਹੜੇ ਦੋ ਪੁੱਤ ਨੇ ਉਹ ਵੀ ਮਰ ਚੁੱਕੇ ਨੇ। ਉਸ ਘਰ ਵਿੱਚ ਕੋਈ ਵੀ ਬੰਦਾ ਨਹੀਂ ਮਿਲਿਆ। ਇਹਨਾਂ ਦੇ ਕਹਿਣ ਮੁਤਾਬਿਕ ਉਹਨਾਂ ਦਾ ਜਵਾਈ ਆਇਆ ਤੇ ਉਹਨੇ ਬੀੜੀ ਪੀ।
ਤੇ ਉਹ ਫਿਰ ਉਹ ਜਵਾਈ ਨੂੰ ਤੁਸੀਂ ਤਾਂ ਘਰ ਗਏ, ਤੁਹਾਨੂੰ ਨਹੀਂ ਮਿਲਿਆ?
ਨਹੀਂ, ਸਾਨੂੰ ਨਹੀਂ ਉਹਦੇ ਜਵਾਈ ਨਹੀਂ ਮਿਲਿਆ ਘਰ।
ਤੇ ਹੁਣ ਪੁਲਿਸ ਜਿਹੜੀ ਆ ਉਹ ਕੀ ਇਹਦੇ ਉੱਤੇ ਕਾਰਵਾਈ?
ਅੱਗ ਬੁਝਾਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਠੀਕ ਹੈ, ਦੱਸਦਾ ਹੀ ਹੈ ਕਿ ਅਫਸਰਾਂ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਹੈ ਕਿ ਜੇ ਇਹਨਾਂ ਨੇ ਕਿਹਾ ਪਹਿਲਾਂ ਅੱਗ ਦੇ ਉੱਤੇ ਕਾਬੂ ਤਾਂ ਪਾ ਲਈਏ, ਪਹਿਲਾਂ ਅੱਗ ਤੇ ਕਾਬੂ ਪਾਇਆ ਜਾਵੇਗਾ ਤਾਂ ਫਿਰ ਬਿਲਕੁਲ ਇਨਵੈਸਟੀਗੇਟ ਕੀਤਾ ਜਾਵੇਗਾ ਵੀ ਕਿਹੜਾ ਕਾਰਨਾਂ ਕਰਕੇ ਅੱਗ ਲੱਗੀ ਆ ਔਰ ਪੂਰੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਲਿਆਵਾਂਗੇ ਔਰ ਫਿਰ ਦੁਬਾਰਾ ਜੇ ਕੋਈ ਹੋਰ ਪੱਖ ਨਿਕਲ ਕੇ ਸਾਹਮਣੇ ਆਉਂਦਾ ਤਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।